ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਕੋਈ ਸੌਖਾ ਸਾਡੇ ਮੁਤਾਬਕ ਨਹੀਂ ਸੀਗਾ। ਜਿਸ ਗੁਰੂ ਨੇ ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਆਪਣਾ ਜੀਵਨ ਗੁਰਗੱਦੀ ਤੇ ਸੁਸ਼ੋਭਿਤ ਹੋਣ ਤੇ ਸ਼ੁਰੂ ਕੀਤਾ, ਕੁਰਬਾਨੀ ਉਹਨੂੰ ਪਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਨੁੱਖਤਾ ਦੇ ਪੱਖ 'ਚ ਜਿਹੜਾ ਬੀੜਾ ਚੱਕਣਾ ਸੀ, ਉਹਦੇ ਵਾਸਤੇ ਤਿਆਰੀ ਉਹਨਾਂ ਨੇ ਬਹੁਤ ਸਾਰੀਆਂ ਗੁਰੂ ਕੀ ਸੰਸਥਾਵਾਂ ਰਾਹੀਂ ਪਹਿਲਾਂ ਹੀ ਸਾਨੂੰ ਬਖਸ਼ੀਆਂ ਸੀ, ਕਿਸੇ ਹੋਰ ਜੋਤ 'ਚ, ਕਿਸੇ ਭਗਤਾਂ ਦੇ ਰੂਪ 'ਚ, ਚਾਹੇ ਇੱਥੋਂ ਨੇੜੇ ਲੱਗਦੇ ਫਰੀਦਕੋਟ ਤੋਂ ਸ਼ੇਖ ਬਾਬਾ ਫਰੀਦ ਜੀ ਦੀ ਗੱਲ ਕਰੀਏ, ਜਿਨ੍ਹਾਂ ਨੇ ਪੰਜਾਬੀ ਨੂੰ ਸੁਧਾਰ ਕੇ ਉਹਦੇ ਵਿੱਚ ਗੁਰੂ ਕੀ ਬਾਣੀ ਸਾਨੂੰ ਬਖਸ਼ੀ, ਸਾਨੂੰ ਮਨੁੱਖਤਾ ਨੂੰ ਸੰਸਕ੍ਰਿਤ ਤੇ ਅਰਬ ਭਾਸ਼ਾ ਤੋਂ ਆਜ਼ਾਦ ਕਰਕੇ ਆਮ ਬੰਦੇ ਦੀ ਭਾਸ਼ਾ ਦੇ ਵਿੱਚ ਤੋਰਿਆ। ਚਾਹੇ ਮਹਾਰਾਜ ਰਵਿਦਾਸ ਸਾਹਿਬ ਦੀ ਹੋਵੇ, ਜਿਨ੍ਹਾਂ ਨੇ ਦਿਖਾਤਾ ਕਿ ਰੱਬ ਨੂੰ ਪਿਆਰਾ ਕੋਈ ਜਾਤ ਨਹੀਂ ਹੈ, ਰੱਬ ਨੂੰ ਪਿਆਰਾ ਮਨੁੱਖ ਹੈ, ਮਨੁੱਖ ਹੈ। ਔਰ ਜਿਨ੍ਹਾਂ ਨੇ ਉਸ ਸਮੇਂ ਨਿਸ਼ਾਨਾ ਰੱਖਿਆ ਕਿ ਬੇਗਮਪੁਰਾ 'ਚ ਨਿਵਾਸ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਇਹੋ ਜਿਹੇ ਵਿਤਕਰੇ ਨਹੀਂ ਹੋਣੇ ਚਾਹੀਦੇ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਨੇ ਜਦੋਂ ਜਨੇਊ ਪੈਣ ਤੋਂ ਮਨਾ ਕੀਤਾ, ਗੁਰਸਿੱਖੀ ਨੂੰ ਦੱਸਿਆ ਕਿ ਗੁਰਸਿੱਖੀ ਕਿਸੇ ਜਾਤ ਪਾਤ ਦੇ ਅਧੀਨ ਨਹੀਂ ਹੈ। ਕਾਲੀ ਬੈਂ ਤੋਂ ਨਿਕਲ ਕੇ ਜਦ ਬਿਆਨ ਕੀਤਾ, ਕਹਿੰਦੇ ਨਾ ਕੋ ਹਿੰਦੂ ਨਾ ਮੁਸਲਮਾਨ। ਸਾਧ ਸੰਗਤ ਜੀ, ਸਾਨੂੰ ਰਾਹ ਦਿੱਤਾ। ਦੂਜੀ ਪਾਤਸ਼ਾਹੀ ਮਾਤਾ ਖੀਵੀ ਜੀ ਦੇ ਲੰਗਰ ਨੇ ਜਦ ਬੈਠੇ, ਉੱਥੇ ਅਹਿਸਾਸ ਕਰਾਇਆ ਕਿ ਲੰਗਰ ਦੇ ਵਿੱਚ ਇੱਕੋ ਬਾਟੇ ਤੋਂ ਜਦ ਵੰਡ ਛਕੀਦਾ ਹੈ, ਤਾਂ ਤੁਹਾਡੇ 'ਚ ਕੋਈ ਫਰਕ ਨਹੀਂ ਹੈ। ਤੇ ਉੱਥੇ ਹੀ ਅਖਾੜੇ ਖੋਲ੍ਹਤੇ ਗੁਰੂ ਸਾਹਿਬ ਨੇ। ਸਾਧ ਸੰਗਤ ਜੀ, ਜਿੱਥੇ ਗੁਰੂ ਅੰਗਦ ਸਾਹਿਬ ਨੇ ਅਖਾੜਾ ਸਾਨੂੰ ਦਿੱਤਾ, ਉੱਥੇ ਚਾਹੇ ਅਸੀਂ ਰੱਬ ਦੇ ਬੰਨ੍ਹੇ ਹੋਏ ਆਂ, ਰੱਬ ਦੇ ਬੰਦੇ ਆਂ, ਨਾਮ ਸਿਮਰਨ ਨਾਲ ਅਸੀਂ ਟੇਕ ਲਾ ਕੇ ਰੱਬ ਨਾਲ ਮਿਲਣ ਦਾ ਸਾਨੂੰ ਆਦੇਸ਼ ਹੋਇਆ ਹੈ, ਉੱਥੇ ਸਾਨੂੰ ਇਹ ਵੀ ਦੱਸਤਾ ਕਿ ਇਹ ਸਰੀਰ ਨੂੰ ਸੰਭਾਲਣਾ ਹੈ, ਸੰਭਾਲ ਕੇ ਇਹਨੂੰ ਵਰਤਣਾ ਹੈਗਾ ਜ਼ੁਲਮ ਦੇ ਬਰਖਲਾਫ। ਇਹ ਸਰੀਰ ਕਮਜ਼ੋਰ ਨਹੀਂ ਹੋ ਸਕਦਾ, ਇਹ ਸਰੀਰ ਤਾਕਤਵਰ ਹੋਣਾ ਚਾਹੀਦਾ ਹੈ। ਕਿਸ ਵਾਸਤੇ? ਕੌਮ ਵਾਸਤੇ। ਸਾਧ ਸੰਗਤ ਜੀ, ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਬਾਉਲੀ 'ਚ ਇਸ਼ਨਾਨ ਕਰਨ ਨੂੰ ਕਿਹਾ, ਉੱਥੇ ਪਿੰਡੇ ਸਾਰਿਆਂ ਦੇ ਇੱਕੋ ਪਾਣੀ 'ਚ ਡੋਬ ਆਪਾਂ ਦਿੰਦੇ ਆਂ ਤੇ ਉੱਥੇ ਵੀ ਸਾਨੂੰ ਅਹਿਸਾਸ ਹੁੰਦਾ ਹੈ ਕਿ ਮਾਨਸ ਕੀ ਜਾਤ ਸਭੇ ਏਕ ਪਛਾਨਬੋ। ਸਾਧ ਸੰਗਤ ਜੀ, ਇਦਾਂ ਹੀ ਗੁਰੂ ਰਾਮਦਾਸ ਸਾਹਿਬ ਦਾ ਸਰੋਵਰ ਸਥਾਪਿਤ ਹੋਇਆ। ਇਸੇ ਤਰ੍ਹਾਂ ਅੱਗੇ ਜਾ ਕੇ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਸਾਨੂੰ ਬਖਸ਼ੇ, ਉਹਨਾਂ ਨੇ ਇੱਕ ਬਹੁਤ ਵੱਡਾ ਸਬਕ ਸਿਖਾਇਆ ਕਿ ਭਾਵੇਂ ਸਾਡੇ ਉੱਤੇ ਜ਼ੁਲਮ ਤੇ ਅਤਿਆਚਾਰ ਹੋਵੇ, ਆਪਾਂ ਨੇ ਆਪਣੇ ਸੋਚ ਤੋਂ ਵਾਂਝਾ ਨਹੀਂ ਹੋਣਾ। ਸੋ ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿਹੜੀ ਅਤਿਆਚਾਰ ਤੇ ਜ਼ੁਲਮ ਦੇ ਬਰਖਲਾਫ ਸ਼ਹਾਦਤ ਦਿੱਤੀ, ਉਹਨੇ ਸਾਡੇ ਖਾਲਸਾ ਪੰਥ ਦਾ ਰੰਗ ਰੂਪ ਤਬਦੀਲ ਕਰਤਾ। ਆਪਾਂ ਨੂੰ ਛੇਵੇਂ ਪਾਤਸ਼ਾਹ ਨੇ ਪੰਚਮ ਪਿਤਾ ਦੇ ਹੁਕਮ ਤੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਕਿ ਜਿੱਥੇ ਅਸੀਂ ਗੁਰਸਿੱਖੀ 'ਚ ਜੂਝਣਾ, ਉੱਥੇ ਅਸੀਂ ਆਪਣੇ ਜਿਹੜੇ ਹੱਕ ਹੈ ਦੁਨਿਆਵੀ ਰੂਪ 'ਚ, ਉਹਨਾਂ ਤੇ ਵੀ ਪਹਿਰਾ ਦੇਣਾ ਹੈ। ਇਹ ਸੋਚ ਨੂੰ ਲੈ ਕੇ ਗੁਰਸਿੱਖੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਕੀਰਤਪੁਰ ਸਾਹਿਬ ਅਕਾਲ ਤਖਤ ਸਾਹਿਬ ਵਸਾਤੇ, ਜਿਸ ਧਰਤੀ ਦੇ ਉੱਤੇ ਗੁਰੂ ਹਰਰਾਏ ਸਾਹਿਬ ਨੇ ਵਾਤਾਵਰਣ ਦਾ ਧਿਆਨ ਰੱਖਿਆ, ਉੱਥੇ ਸਾਨੂੰ ਵਾਤਾਵਰਣ 'ਚ ਰਹਿਣ ਦਾ ਅਭਿਆਸ ਦਿੱਤਾ। ਤੇ ਅੱਠਵੀਂ ਪੀੜ੍ਹੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਜਦ ਦਿੱਲੀ ਜਾ ਕੇ ਮਰੀਜ਼ਾਂ ਦੀ ਸੇਵਾ ਕਰਕੇ ਆਪਣਾ ਜੋਤੀ ਜੋਤ ਹੋਏ, ਉੱਥੇ ਸਾਨੂੰ ਸਿਖਾਤਾ ਕਿ ਆਪਾਂ ਜਿਵੇਂ ਕ੍ਰਿਸਚਨਾਂ ਦੀਆਂ ਰੈੱਡ ਕਰਾਸ ਹੈ, ਇਸਲਾਮ ਦੀ ਰੈੱਡ ਕ੍ਰੈਸੈਂਟ ਹੈ, ਪਰ ਅਫਸੋਸ ਨਾਲ ਆਪਾਂ ਉਸ ਪੱਧਰ ਦਾ ਕੰਮ ਨਹੀਂ ਕਰ ਸਕੇ। ਆਪਾਂ ਨੂੰ ਵੀ ਕੋਵਿਡ 'ਚ ਗੁਰੂ ਘਰ ਦੀ ਸੰਸਥਾ ਰਾਹੀਂ ਜਿਹੜੇ ਉੱਥੇ ਮਰੀਜ਼ ਸੀ, ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ, ਜਿਵੇਂ ਭਾਈ ਕਨ੍ਹਈਆ ਨੇ, ਹੋਰਾਂ ਨੇ ਮਰੀਜ਼ਾਂ ਦੀ ਸੇਵਾ ਸਾਨੂੰ ਸਿਖਾਈ ਹੈ। ਸਾਧ ਸੰਗਤ ਜੀ, ਇਹੀ ਸੋਚ ਫਿਰ ਨੌਵੇਂ ਪਾਤਸ਼ਾਹ ਬਾਬਾ ਬਕਾਲਾ ਕਹਿ ਕੇ ਅੱਠਵੇਂ ਪਾਤਸ਼ਾਹ ਨੂੰ ਸਾਨੂੰ ਹੁਕਮ ਕੀਤਾ, ਜਿਨ੍ਹਾਂ ਨੇ ਕਿਸੇ ਹੋਰ ਧਰਮ ਦੇ ਉੱਤੇ ਜ਼ੁਲਮ ਹੁੰਦੇ, ਅਤਿਆਚਾਰ ਹੁੰਦੇ, ਉੱਥੇ ਸਾਨੂੰ ਇਨਸਾਫ ਲੈਣ ਦੇ ਪੱਖ 'ਚ ਉਹ ਮੁਗਲ ਹਕੂਮਤ ਕੋਲ ਜਾ ਕੇ ਉਹਨਾਂ ਨੂੰ ਕੋਸਿਆ, ਕਹਿੰਦੇ ਕਿ ਤੁਸੀਂ ਆ ਗਲਤ ਕਰ ਰਹੇ ਹੋ, ਤੇ ਮੁਗਲ ਹਕੂਮਤ ਦਾ ਜਵਾਬ ਉਹ ਸੀਸ ਜਿਹਦਾ ਜ਼ਿਕਰ ਦਸਮ ਪਿਤਾ ਨੇ ਆਪਣੇ ਹੱਥਾਂ 'ਚ ਸਵੀਕਾਰ ਕੀਤਾ ਸੀ, ਨੌਵੇਂ ਪਾਤਸ਼ਾਹ ਦਾ ਸੀਸ ਲਾਹ ਕੇ ਦੇਤਾ। ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸਾਡੀ ਗੁਰਸਿੱਖੀ, ਨਾਮ ਸਿਮਰਨ, ਸਾਡੀਆਂ ਸੰਸਥਾਵਾਂ ਖੜੀਆਂ ਕੀਤੀਆਂ, ਉਹ ਮਨੁੱਖਤਾ ਪ੍ਰਤੀ ਖੜੀਆਂ ਕੀਤੀਆਂ, ਕੌਮ ਪ੍ਰਤੀ ਖੜੀਆਂ ਕੀਤੀਆਂ, ਇਨਸਾਫ ਪ੍ਰਤੀ ਖੜੀ ਕੀਤੀਆਂ, ਉਹ ਮਨੁੱਖਤਾ ਨੂੰ ਆਜ਼ਾਦ ਕਰਨ ਵਾਸਤੇ ਖੜੀਆਂ ਕੀਤੀਆਂ। ਇਹ ਸਾਰਾ ਕੁਝ ਦੇ ਧਾਰਨੀ ਦਸਮ ਪਿਤਾ, ਜਿਨ੍ਹਾਂ ਨੂੰ ਅੱਜ ਅਸੀਂ ਚੇਤੇ ਕਰ ਰਹੇ ਹਾਂ, ਉਹਨਾਂ ਨੇ ਅਨੰਦਪੁਰ ਸਾਹਿਬ ਜਿਹੜਾ ਨਾਨਕੀ ਚੱਕ ਸੀਗਾ, ਉਹਨੂੰ ਕਿਲੇ ਦੇ ਰੂਪ 'ਚ ਜਾ ਕੇ ਅਨੰਦਪੁਰ ਸਾਹਿਬ ਸਥਾਪਿਤ ਕੀਤਾ ਤੇ ਉੱਥੇ ਭੀਮ ਚੰਦ ਵਰਗੇ ਬਲਾਸਪੁਰ ਦੇ ਰਾਜਿਆਂ ਦੇ ਉਹਨਾਂ ਨੂੰ ਫਿਕਰ ਹੋਣ ਲੱਗ ਪਿਆ। ਜਦ ਗੁਰੂ ਕੀ ਸੰਗਤ ਵੱਧ ਗਈ, ਗੁਰੂ ਨੇ ਆਪਣੇ ਸਿੱਖਾਂ ਨੂੰ ਸ਼ਸਤਰਧਾਰੀ ਬਣਾਤਾ। ਗੁਰੂ ਨੇ ਲੰਗਰ ਦੀ ਸੰਸਥਾ ਦੇ ਵਿੱਚ ਹਰੇਕ ਤਰ੍ਹਾਂ ਦਾ ਮਨੁੱਖ ਇਕੱਠਾ ਬੈਠ ਕੇ ਪੰਗਤ ਦੇ ਵਿੱਚ ਛਕਣ ਦਾ ਆਦੇਸ਼ ਦੇਤਾ, ਊਚ ਨੀਚ ਖਤਮ ਕਰਤੀ। ਆਪਣੇ ਸਿੱਖਾਂ ਦੀਆਂ ਟ੍ਰੇਨਿੰਗਾਂ ਲੈ ਕੇ ਜਦ ਪੌਂਟਾ ਸਾਹਿਬ ਜਾ ਕੇ ਬਸ ਗਏ ਤੇ ਪਗੜੀ ਤੇ ਜਾ ਕੇ ਉੱਥੇ ਫੇਰ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਨੇ ਆ ਕੇ ਗੁਰੂ ਸਾਹਿਬ ਦੇ ਉੱਤੇ ਵਾਰ ਕੀਤਾ। ਉੱਥੇ ਪੀਰ ਬੁੱਧ ਸ਼ਾਹ ਉਹ ਵੀ ਗੁਰੂ ਸਾਹਿਬ ਨਾਲ ਰਲੇ ਤੇ ਜਿਹੜਾ ਉਹਨਾਂ ਨੇ ਭੀਮ ਚੰਦ ਨੂੰ ਢਾਤਾ, ਮੁੜ ਕੇ ਭੀਮ ਚੰਦ ਸੀ ਸੀ ਕਰਦਾ ਤੁਰਿਆ ਫਿਰੇ। ਪਰ ਜਿੱਦਣ ਕਸ਼ਮੀਰ ਦੇ ਸੂਬੇ ਨੇ ਭੀਮ ਚੰਦ ਨੂੰ ਕਿਹਾ ਕਿ ਸਾਨੂੰ ਤੂੰ ਸਾਡਾ ਸਾਲ ਦਾ ਪੈਸਾ ਦੇ, ਉਦੋਂ ਗੁਰੂ ਸਾਹਿਬ ਦੇ ਸ਼ਰਨ 'ਚ ਆ ਕੇ ਕਹਿੰਦੇ ਸਾਡੇ ਨਾਲ ਮੁਕਾਬਲਾ ਕਰੋ। ਨਾਲ ਜਾ ਕੇ ਗੁਰੂ ਸਾਹਿਬ ਨੇ ਇਸ ਪੱਖੋਂ ਕੀਤਾ ਕਿ ਕਿਸੇ ਧਰਮ ਦੇ ਉੱਤੇ ਜਜ਼ੀਆ ਲਾ ਕੇ ਤੁਸੀਂ ਨਹੀਂ ਆਪਣਾ ਹੁਕਮ ਚਲਾ ਸਕਦੇ, ਮਾਨਸ ਕੀ ਜਾਤ ਸਭੇ ਇੱਕ ਪਛਾਨਬੋ, ਉਸ ਅਧੀਨ ਨਾਲ ਜੁੜ ਕੇ ਜੰਗ ਦੇ ਵਿੱਚ ਫਤਿਹ ਪਾਈ। ਮੁੜ ਕੇ ਫੇਰ ਭੀਮ ਚੰਦ ਤੇ ਜਿਹੜੇ ਪਹਾੜੀ ਰਾਜੇ ਸੀ, ਉਹਨਾਂ ਨੇ ਫੇਰ ਇਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਧਦੇ ਸੋਚ ਦੇ ਬਰਖਲਾਫ ਲੜਨ ਦਾ ਯਤਨ ਕੀਤਾ। ਗੁਰੂ ਸਾਹਿਬ ਨੇ ਦੇਖਿਆ ਕਿ ਇਸ ਜਹਾਨ ਦੇ ਉੱਤੇ ਜਿੱਥੇ ਜ਼ੁਲਮ ਹੈ ਉੱਥੇ ਖੜਨਾ ਪੈਣਾ, ਉਹ ਜ਼ੁਲਮ ਦੇ ਬਰਖਲਾਫ ਉਹਨਾਂ ਨੇ ਇੱਕ ਹੋਰ ਸੰਸਥਾ ਖੜੀ ਕਰਤੀ, ਜਿਸ ਨੂੰ ਅੱਜ ਅਸੀਂ ਖਾਲਸਾ ਕਹਿੰਦੇ ਹਾਂ, ਔਰ ਉਹਦੇ ਵਿੱਚ ਆਪ ਚੇਲੇ ਬਣ ਕੇ ਗੁਰ ਤੇ ਚੇਲੇ ਗੁਰੂ ਗੋਬਿੰਦ ਸਿੰਘ ਉਹਦੇ ਵਿੱਚ ਹਿੱਸੇਦਾਰ ਬਣੇ। ਔਰ ਉਹ ਜਿਹੜੀ ਸੰਸਥਾ ਖੜੀ ਗੁਰੂ ਸਾਹਿਬ ਨੇ, ਉਹਦੇ ਬਰਖਲਾਫ ਫੇਰ ਭੀਮ ਚੰਦ ਤੇ ਉਹਦੇ ਰਾਜਿਆਂ ਨੇ ਹਮਲਾ ਕੀਤਾ ਅਨੰਦਪੁਰ ਸਾਹਿਬ ਤੇ, ਉਹ ਢਾਤਾ। ਮੁੜ ਕੇ ਫੇਰ ਵਜ਼ੀਰ ਖਾਨ ਸੂਬੇ ਸਰਹੰਦ ਉਹਨੂੰ ਨਾਲ ਮਿਲਾ ਕੇ ਗੁਰੂ ਸਾਹਿਬ ਦੇ ਉੱਤੇ ਬਿਲਕੁਲ ਘੇਰਾਬੰਦੀ ਕਰਤੀ। ਮੁੜ ਕੇ ਉਹਦੇ ਜਦ ਘੇਰਾਬੰਦੀ ਦੇ ਵਿੱਚ ਸਮਝੌਤਾ ਹੋਇਆ, ਦਿੱਲੀ ਨੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਅਸੀਂ ਕੁਛ ਨਹੀਂ ਕਹਿੰਦੇ। ਉਸ ਤੋਂ ਬਾਅਦ ਜੋ ਬੀਤਿਆ, ਉਸ ਸਿਲਸਿਲੇ 'ਚ ਅੱਜ ਅਸੀਂ ਉਰੇ ਇਕੱਠੇ ਹੋ ਰਹੇ ਹਾਂ। ਉੱਥੇ ਸਰਬੰਸਦਾਨ ਨੇ ਦੋ ਸਪੂਤ ਚਮਕੌਰ 'ਚ ਗਵਾਤੇ, ਦੋ ਸਪੂਤ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ 'ਚ ਗਵਾਤੇ, ਮਾਤਾ ਜੀ ਗਵਾਤੇ। ਪਰ ਜਦ ਉੱਥੋਂ ਸਮਰਾਲੇ ਤੋਂ ਲੰਘ ਕੇ, ਇੱਥੋਂ ਲੰਘ ਕੇ ਦਮਦਮਾ ਸਾਹਿਬ ਜਾ ਕੇ ਬੈਠੇ ਤੇ ਉਹਨਾਂ ਨੇ ਕੀ ਕਿਹਾ? ਚਾਰ ਮੂਏ ਤੋਂ ਕਿਆ ਹੁਆ, ਜੀਵਿਤ ਕਈ ਆ ਤੁਹਾਡੇ ਸਿਰਾਂ ਨੂੰ ਉਹਨਾਂ ਨੇ ਮੰਨ ਕੇ ਕੋਈ ਹਾਰ ਨਹੀਂ ਮੰਨੀ। ਸਾਧ ਸੰਗਤ ਜੀ, ਜਿਹੜਾ ਖਾਲਸਾ ਬਣਿਆ, ਉਹ ਜਿਹੜੇ ਸਮਾਜ 'ਚ ਕੁੜੱਤਣ ਹੈ, ਜੋ ਸਾਡੇ ਸਮਾਜ ਦੇ ਵਿੱਚ ਮਾੜੀਆਂ ਚੀਜ਼ਾਂ ਹੁੰਦੀਆਂ, ਉਹਦੇ ਬਰਖਲਾਫ ਖੜਿਆ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨਾਲ ਲੜ ਕੇ ਅਨੰਦਪੁਰ ਸਾਹਿਬ ਸਾਨੂੰ ਬਖਸ਼ ਕੇ, ਅਨੰਦਪੁਰ ਸਾਹਿਬ ਦੇ ਕਿਲੇ ਦੀ ਰਖਵਾਲੀ ਕਰਕੇ ਸਾਨੂੰ ਇੱਕ ਉਹ ਖਾਲਸੇ ਨੂੰ ਸਥਾਨ ਦਿੱਤਾ ਹੈ। ਤਾਂ ਹੀ ਸਾਡੀ ਪਾਰਟੀ ਉਹ ਮਹਾਨ ਦਸਮ ਪਿਤਾ ਦੀ ਸੋਚ ਤੇ ਖਾਲਿਸਤਾਨ ਦੀ ਮੰਗ ਕਰਦੀ ਹੈ, ਕਿਉਂਕਿ ਗੁਰੂ ਸਾਹਿਬ ਸਾਨੂੰ ਬਖਸ਼ ਕੇ ਗਏ ਹਨ।
Subscribe to One India channel and never miss an update.